ਕਿ ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸਾਡੀਆਂ ਸਿੱਖ ਵਿਰੋਧੀ ਤਾਕਤਾਂ, ਜਿਹੜੀਆਂ ਏਜੰਸੀਆਂ, ਸਰਕਾਰਾਂ, ਉਹ ਯਤਨ ਕਰ ਰਹੀਆਂ ਕਿ ਸਿੱਖਾਂ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾ ਸਕਦਾ ਹੈ। ਤੇ ਕੌਮੀ ਮਸਲਾ ਆਏਗਾ, ਉਹ ਕੌਮੀ ਮਸਲਾ ਪੰਜ ਤਖਤ ਸਾਹਿਬਾਨਾਂ ਦੇ ਸਾਹਮਣੇ ਪੇਸ਼ ਹੋਏਗਾ ਅਤੇ ਪੰਜੇ ਤਖਤ ਸਾਹਿਬ ਉਸ ਬਾਰੇ ਫੈਸਲਾ ਲੈਣਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਹੀ ਅਡੋਲਤਾ ਦੇ ਨਾਲ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਸਨ, ਉਹਨਾਂ ਨੂੰ ਇਨ ਬਿਨ ਉਹਨਾਂ ਨੇ ਪਾਲਣ ਕੀਤਾ ਅਤੇ ਉਹਨਾਂ ਨੂੰ ਮੰਨਿਆ। ਪੰਥ ਦੇ ਵਿੱਚ ਤਖਤ ਸਾਡੇ ਪੰਜ ਹੈ, ਇਹ ਪੰਜ ਸਾਡੀਆਂ ਹਾਈ ਕੋਰਟ ਹੈ ਤੇ ਸੁਪਰੀਮ ਕੋਰਟ ਸਾਡੀ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਭ ਤੋਂ ਸਰਵਉੱਚ ਸਾਡੀ ਸੰਸਥਾ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਹੈ।
ਪਿਛਲੇ ਦਿਨਾਂ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਇਸ ਨੂੰ ਲੈ ਕੇ ਕਈ ਬੁੱਧੀਜੀਵੀ ਸਿੱਖ ਜਥੇਬੰਦੀਆਂ ਅਤੇ ਕਈ ਧਾਰਮਿਕ ਜਥੇਬੰਦੀਆਂ ਦੇ ਵਿੱਚ ਇਸ ਨੂੰ ਲੈ ਕੇ ਵਿਚਾਰ ਸ਼ੁਰੂ ਹੋ ਗਿਆ, ਕਿਉਂਕਿ ਸਵਾਲ ਕਈ ਤਰ੍ਹਾਂ ਦੇ ਚੁੱਕੇ ਜਾ ਰਹੇ ਨੇ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਮੇਰੇ ਨਾਲ ਨੇ। ਕਿਵੇਂ ਦੇਖਦੇ ਹੋ ਜੀ ਇਸ ਪੂਰੀ ਕਾਰਵਾਈ ਨੂੰ? ਇਹ ਕਿਹਾ ਜਾ ਰਿਹਾ ਕਿ ਜਿਹੜੇ ਸ਼੍ਰੀ ਪਟਨਾ ਸਾਹਿਬ ਹੈ, ਉਹ ਇਸ ਪੂਰੇ ਮਾਮਲੇ ਦੇ ਵਿੱਚ ਤਨਖਾਹੀਆ ਕਰਾਰ ਨਹੀਂ ਦੇ ਸਕਦੇ, ਇਹ ਅਧਿਕਾਰ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈ। ਕਿਵੇਂ ਦੇਖਦੇ ਹੋ ਤੁਸੀਂ? ਕੋਈ ਅਸੀਂ ਲਗਾਤਾਰ ਇੰਟਰਵਿਊ ਕਰ ਰਹੇ ਹਾਂ, ਇਹ ਤਨਖਾਹੀਆ ਕਰਾਰ ਦਿੱਤੇ ਜਾ ਸਕਦੇ ਨੇ ਇਸ ਤਰ੍ਹਾਂ?
ਦੇਖੋ, ਅੱਜ ਸਿੱਖ ਪੰਥ ਵਾਸਤੇ ਬੜੀ ਮੰਦਭਾਗੀ ਸਿਚੁਏਸ਼ਨ ਹੈ, ਮੰਦਭਾਗੀ ਗੱਲ ਹੈ ਕਿ ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸਾਡੀਆਂ ਸਿੱਖ ਵਿਰੋਧੀ ਤਾਕਤਾਂ, ਜਿਹੜੀਆਂ ਏਜੰਸੀਆਂ, ਸਰਕਾਰਾਂ, ਉਹ ਯਤਨ ਕਰ ਰਹੀਆਂ ਕਿ ਸਿੱਖਾਂ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾ ਸਕਦਾ। ਔਰ ਇਹ ਗੱਲ ਇਹ ਅੱਜ ਤੋਂ ਨਹੀਂ, ਪਿਛਲੇ ਵੈਸੇ ਤਾਂ 30-40 ਸਾਲ ਤੋਂ ਸਾਰਾ ਪਲਾਨ ਚੱਲ ਰਿਹਾ, ਲੇਕਿਨ ਹੁਣ ਬੜਾ ਹਾਈ ਲੈਵਲ 'ਤੇ ਇਹ ਸਾਰਾ ਕੁਛ ਬਣ ਗਿਆ। ਉਹਦੇ ਵਿੱਚ ਫਿਰ ਹੁਣ ਉਹਨਾਂ ਨੇ ਤਖਤਾਂ ਦੇ ਜਥੇਦਾਰਾਂ ਨੂੰ, ਤਖਤ ਸਾਹਿਬਾਨਾਂ ਨੂੰ, ਉਹਨਾਂ ਦੀ ਜਿਹੜੀ ਅਥਾਰਟੀ ਹੈ ਉਹਨਾਂ ਨੂੰ, ਉਹਨਾਂ ਨੇ ਮਤਲਬ ਕਿ ਵੀ ਇਸ ਕੰਮ ਦੇ ਵਿੱਚ ਉਹਨਾਂ ਨੇ ਸ਼ਾਮਲ ਕਰਕੇ ਅਤੇ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਸਿੱਖ ਪਰਸਨੈਲਿਟੀਜ਼ ਹੈ, ਉਹਨਾਂ ਨੂੰ ਡੈਮੇਜ ਕਰਨ ਦਾ ਉਹਨਾਂ ਨੇ ਬਕਾਇਦਾ ਇੱਕ ਪੂਰਾ ਪਲਾਨ ਕੀਤਾ ਗਿਆ। ਇਹ ਇਸ ਤਰ੍ਹਾਂ ਨਹੀਂ ਹੋਇਆ ਕਿ ਇੱਕ ਦਿਨ ਦੇ ਵਿੱਚ ਹੀ ਹੋ ਰਿਹਾ, ਕਿਉਂਕਿ ਆਮ ਸੰਗਤ ਆਪਣੇ ਕੰਮਾਂ ਕਾਰਾਂ ਵਿੱਚ ਕਬੀਲਦਾਰੀਆਂ 'ਚ ਉਲਝੀ ਹੈ ਹੁੰਦੀ ਹੈ, ਉਹ ਮਾੜੀ ਖਬਰ ਦਿੰਦੇ ਆ, ਮਾੜੀ ਜਿਹੀ ਸੁਣਦੇ ਆ, ਪੂਰੀ ਗੱਲ ਨਹੀਂ ਪਹੁੰਚ ਸਕਦੀ। ਇਹ ਤਾਂ ਐਕਟਿਵ ਪੋਲੀਟੀਕਲ ਵਰਕਰ ਜਾਂ ਧਰਮ ਦੇ ਪ੍ਰਚਾਰਕ ਹੈ, ਉਹ ਹੀ ਇਸ ਗੱਲ ਨੂੰ ਸਮਝ ਸਕਦੇ ਆ ਕਿ ਸਾਰਾ ਵਰਤਾਰਾ ਕੀ ਹੈ।
ਮੈਂ ਸਮਝਦਾ ਕਿ ਜੋ ਕੁਝ ਇਹ ਤਖਤ ਪਟਨਾ ਸਾਹਿਬ ਤੋਂ ਕੀਤਾ ਜਾ ਰਿਹਾ, ਉਹ ਬਿਲਕੁਲ ਦੱਸਣ ਦੀ ਜਾਂ ਤੁਹਾਨੂੰ ਮੈਂ ਕਹਾਂਗਾ ਇਹਨੂੰ ਸਿੱਧ ਕਰਨ ਦੀ ਲੋੜ ਨਹੀਂ ਪੈਣੀ। ਆ ਇੱਕ ਹੁਕਮਨਾਮਾ ਹੈ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿੱਥੇ ਉਹਨਾਂ ਨੇ ਬੈਠ ਕੇ ਸਾਰਿਆਂ ਨੇ, ਜਿਨ੍ਹਾਂ 'ਚ ਪੰਜ ਸਿੰਘ ਸਾਹਿਬਾਨ, ਇਹਨਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਮਦਮਾ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਦੇ ਉਹਨਾਂ ਦੇ ਇਕਬਾਲ ਸਿੰਘ ਸਨ ਉਦੋਂ ਜਥੇਦਾਰ ਤਖਤ ਪਟਨਾ ਸਾਹਿਬ ਦੇ, ਤਖਤ ਹਜੂਰ ਸਾਹਿਬ ਦੇ, ਕਿਉਂਕਿ ਬਾਬਾ ਕੁਲਵੰਤ ਸਿੰਘ ਜੀ ਆਪ ਕਿਤੇ ਨਹੀਂ ਜਾਂਦੇ, ਉਹਨਾਂ ਵੱਲੋਂ ਗਿਆਨੀ ਰਤਨ ਸਿੰਘ ਉਹ ਪਹੁੰਚਦੇ ਹੁੰਦੇ ਸੀ, ਉਹ ਆਏ ਆ, ਉਹਨਾਂ ਦੇ ਦਸਤਖਤ ਹੈ। ਉਹਨਾਂ ਨੇ ਬਕਾਇਦਾ ਇਹ ਗੱਲ ਉੱਥੇ ਸਾਰਿਆਂ ਨੇ ਇਸ ਗੱਲ ਨੂੰ ਮੰਨਿਆ ਕਿ ਜਿਹੜਾ ਵੀ ਕੋਈ ਫੈਸਲਾ ਕੌਮੀ ਹੋਏਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰਿਆ ਜਾਏਗਾ। ਜਿਹੜੇ ਲੋਕਲ ਮੁੱਦੇ ਹੋਣਗੇ, ਕਿਸੇ ਕਮੇਟੀ ਦੀ, ਗੁਰਦੁਆਰਾ ਕਮੇਟੀ ਦੀ ਮੈਨੇਜਮੈਂਟ ਦਾ ਰੌਲਾ ਪੈ ਗਿਆ, ਕਿਸੇ ਨੇ ਕੋਈ ਉੱਥੇ ਚੋਰੀ ਕਰਤੀ, ਕੋਈ ਹੋਰ ਇਸ ਤਰ੍ਹਾਂ ਦਾ ਡਾਕਾ ਵੱਜ ਗਿਆ, ਕੋਈ ਕੰਮ ਹੋ ਗਿਆ ਗੁਰਦੁਆਰੇ ਅੰਦਰ, ਬੇਅਦਬੀ ਹੋ ਗਈ, ਕਿਸੇ ਮੁਲਾਜ਼ਮ ਨੇ ਕਰਤੀ, ਕਿਸੇ ਹੋਰ ਨੇ ਕਰਤੀ, ਕੋਈ ਹੋਰ ਮੰਦਭਾਗੀ ਕੋਈ ਘਟਨਾ ਵਾਪਰ ਗਈ, ਤਾਂ ਉਹਦੇ ਫੈਸਲੇ ਲੋਕਲ ਲੈਵਲ 'ਤੇ ਉਹ ਸੰਗਤੀ ਰੂਪ ਵਿੱਚ ਵੀ ਅਤੇ ਪੰਜ ਪਿਆਰਿਆਂ ਸਾਹਿਬਾਨਾਂ ਦੇ ਰੂਪ ਵਿੱਚ ਵੀ ਉਹ ਫੈਸਲੇ ਲੈ ਸਕਦੇ ਆ। ਲੇਕਿਨ ਜਿੱਥੇ ਕੌਮੀ ਮਸਲਾ ਆਏਗਾ, ਉਹ ਕੌਮੀ ਮਸਲਾ ਪੰਜ ਤਖਤ ਸਾਹਿਬਾਨਾਂ ਦੇ ਸਾਹਮਣੇ ਪੇਸ਼ ਹੋਏਗਾ ਅਤੇ ਪੰਜੇ ਤਖਤ ਸਾਹਿਬ ਉਸ ਬਾਰੇ ਫੈਸਲਾ ਲੈਣਗੇ। ਪਿਛਲੇ ਸਮੇਂ 'ਚ ਫੈਸਲੇ ਹੋਏ ਆ, ਬਹੁਤ ਵੱਡੇ ਵੱਡੇ ਫੈਸਲੇ ਜਿਹੜੇ ਆ ਉਹ ਤਖਤ ਸਾਹਿਬਾਨਾਂ ਦੇ ਹੋਏ ਆ। ਸੋ ਇਸ ਵਾਸਤੇ ਜਿਹੜਾ ਉਹਨਾਂ ਨੇ ਇਹ ਅੱਜ ਕੀਤਾ, ਫਿਰ ਉਹਦੇ ਨਾਲ ਕੋਈ ਕਾਰਨ ਵੀ ਤਾਂ ਦੱਸਣ ਨਾ। ਤਖਤ ਪਟਨਾ ਸਾਹਿਬ ਵਾਲੇ ਇਸ ਗੱਲ ਦਾ ਕਾਰਨ ਤਾਂ ਦੱਸਣ। ਸੁਖਬੀਰ ਸਿੰਘ ਬਾਦਲ ਤਾਂ ਖੁਦ ਪਹਿਲਾਂ ਆਪ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਆ ਜੋ ਵਰਤਾਰਾ ਅੱਜ ਤੋਂ 10 ਸਾਲ ਪਹਿਲਾਂ ਵਰਤਿਆ ਸੀ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਆਪਣੀ ਉਸ ਜ਼ਿੰਮੇਵਾਰੀ ਦਾ ਨੂੰ ਮੰਨ ਕੇ ਕਿ ਮੈਂ ਹੋਮ ਮਿਨਿਸਟਰ ਸੀ, ਸਾਡੀ ਅਕਾਲੀ ਦਲ ਦੀ ਸਰਕਾਰ ਸੀ ਅਤੇ ਸਾਡੇ ਤੋਂ ਗਲਤੀਆਂ ਹੋਈਆਂ, ਮੈਂ ਉਹਦੀ ਖਿਮਾ ਜਾਚਨਾ ਲੈਣ ਵਾਸਤੇ ਅਕਾਲ ਤਖਤ ਸਾਹਿਬ 'ਤੇ ਮੈਂ ਹਾਜ਼ਰ ਹੋਇਆ, ਮੈਨੂੰ ਕਿਰਪਾ ਕਰੋ, ਮੈਨੂੰ ਮਾਫੀ ਬਖਸ਼ੋ। ਉਹਨਾਂ ਨੇ ਇੱਕ ਚਿੱਠੀ ਲਿਖ ਕੇ ਜਥੇਦਾਰ ਨੂੰ ਦਿੱਤੀ, ਜਿਸ 'ਤੇ ਜਥੇਦਾਰ ਸਾਹਿਬ ਨੇ ਇੱਕ ਸ਼ਰਤ ਲਾਈ ਕਿ ਤੁਸੀਂ ਪਹਿਲਾਂ ਅਸਤੀਫਾ ਦਿਓ, ਆਪਣਾ ਅਹੁਦਾ ਛੱਡੋ। ਫਿਰ ਉਹਨਾਂ ਨੇ ਉਹ ਅਹੁਦਾ ਛੱਡਿਆ, ਛੱਡ ਕੇ ਫਿਰ ਉਹ ਪੇਸ਼ ਹੋਏ, ਫਿਰ ਉਹ ਪੇਸ਼ ਹੋਏ ਅਤੇ ਇਹਦੇ ਨਾਲ ਜਿਹੜਾ ਕੀ ਹੈ ਕਿ ਉਹਨਾਂ ਨੂੰ ਤਨਖਾਹ ਲੱਗੀ, ਉਹਨਾਂ ਨੇ ਸਾਰੀ ਤਨਖਾਹ ਭੁਗਤੀ। ਔਰ ਉਸ ਦੇ ਦਰਮਿਆਨ ਮੈਂ ਲੰਮੀ ਡਿਟੇਲ 'ਚ ਨਾ ਹੀ ਜਾਵਾਂ, ਕੋਈ ਲੰਮੀ ਹੋ ਜਾਂਦੀ ਆ ਰੀਲ, ਕਿ ਉਸ ਵਿੱਚ ਕੀ ਕੁਝ ਵਾਪਰਿਆ, ਗੋਲੀਆਂ ਚੱਲਣ ਦੀ ਗੱਲ ਵੀ ਆਈ, ਹੋਰ ਵੀ ਬਹੁਤ ਕੁਝ ਵਾਪਰਿਆ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਹੀ ਅਡੋਲਤਾ ਦੇ ਨਾਲ ਅਤੇ ਬੜੀ ਚੜ੍ਹਦੀ ਕਲਾ ਦੇ ਨਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਸਨ, ਉਹਨਾਂ ਨੂੰ ਇਨ ਬਿਨ ਉਹਨਾਂ ਨੇ ਪਾਲਣ ਕੀਤਾ ਅਤੇ ਉਹਨਾਂ ਨੂੰ ਮੰਨਿਆ।
ਨਹੀਂ, ਫਿਰ ਤੁਸੀਂ ਕਿਵੇਂ ਦੇਖਦੇ ਹੋ ਇਹ ਸ਼੍ਰੀ ਪਟਨਾ ਸਾਹਿਬ ਦੇ ਜਿਹੜੇ
ਮੈਂ ਦੱਸ ਰਿਹਾ, ਮੈਂ ਕਹਿੰਦਾ ਕਿ ਜਦੋਂ ਸਾਰਾ ਕੁਝ ਉਹਨਾਂ ਦਾ ਤਾਂ ਕਲੀਅਰ ਹੋ ਗਿਆ, ਉਹਨਾਂ ਨੇ ਸਜ਼ਾ ਲਾਤੀ, ਉਹਨਾਂ ਨੂੰ ਕਹਿ ਤਾ ਕਿ ਤੁਸੀਂ ਆਹ ਸਾਰੀ ਪੂਰੀ ਸੇਵਾ ਕਰਨ ਤੋਂ ਬਾਅਦ ਤੁਸੀਂ ਪ੍ਰਸ਼ਾਦ ਕਰਕੇ ਅਰਦਾਸ ਕਰਾ ਲਓ, ਉਹਨਾਂ ਦੀ ਅਰਦਾਸ ਹੋ ਗਈ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਕਿੱਥੇ ਦੋਸ਼ੀ ਨੇ? ਪਹਿਲੀ ਗੱਲ, ਜੇ ਕੋਈ ਪਟਨਾ ਸਾਹਿਬ ਦੇ ਉੱਤੇ ਕੇਸ ਆਇਆ, ਉਹਨਾਂ ਨੂੰ ਇਸ ਗੱਲ ਦੀ ਦਰਿਆਫਤ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਦੇ ਕਿ ਸਾਡੀ ਨੌਲੇਜ 'ਚ ਇੱਕ ਆਹ ਗੱਲ ਆਈ ਹੈ ਜੀ, ਇਹਦੇ ਬਾਰੇ ਤੁਸੀਂ ਚੈੱਕ ਕਰ ਲਓ, ਸਾਨੂੰ ਜਦੋਂ ਬੁਲਾਓਗੇ ਅਸੀਂ ਆ ਜਾਂਗੇ।
ਨਹੀਂ, SGPC ਦੇ ਧਿਆਨ ਦੇ ਵਿੱਚ ਨਹੀਂ ਲਿਆਂਦਾ ਗਿਆ ਪੂਰਾ?
ਕਿਸੇ SGPC ਦੇ ਧਿਆਨ 'ਚ ਨਹੀਂ ਲਿਆਂਦਾ, ਕਿਤੇ ਅਕਾਲ ਤਖਤ ਦੇ ਜਥੇਦਾਰ ਦੇ ਧਿਆਨ 'ਚ ਨਹੀਂ ਲਿਆਂਦਾ, ਕੋਈ ਕਾਰਵਾਈ ਨਹੀਂ ਹੋਈ। ਕਿਉਂਕਿ ਪੰਥ ਦੇ ਵਿੱਚ ਤਖਤ ਸਾਡੇ ਪੰਜ ਹੈ, ਇਹ ਪੰਜ ਸਾਡੀਆਂ ਹਾਈ ਕੋਰਟ ਹੈ ਤੇ ਸੁਪਰੀਮ ਕੋਰਟ ਸਾਡੀ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਭ ਤੋਂ ਸਰਵਉੱਚ ਸਾਡੀ ਸੰਸਥਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਦੂਜੀ ਸੰਗਤ ਦੀ ਚੁਣੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹੋਰ ਵੀ ਕਮੇਟੀਆਂ ਹੈਗੀਆਂ। ਤੇ ਇਹ ਜਿਹੜੀ ਸੰਸਥਾ ਹੈ, ਇਹ ਦੋ ਸੰਸਥਾਵਾਂ ਜਿਹੜੀਆਂ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਇਹ ਅਕਾਲ ਤਖਤ ਦੇ ਉੱਤੇ ਸਥਾਪਿਤ ਹੋਈਆਂ ਸਨ। ਤੇ ਇਹ ਉਹਨਾਂ ਨੂੰ ਚਾਹੀਦਾ ਕਿ ਜੇ ਕੋਈ ਉਹਨਾਂ ਨੂੰ ਪ੍ਰੋਬਲਮ ਆਈ ਸੀ, ਉਹ ਆਪਣੇ ਅਧਿਕਾਰ ਵਰਤੇ, ਤੇ ਫਿਰ ਉੱਥੋਂ ਬੜਾ ਕਲੀਅਰ ਹੈ ਕਿ ਉਹਨਾਂ ਨੂੰ ਪਿੱਛੇ ਕਿਹੜੀ ਤਾਕਤ ਸੀ, ਉਹੀ ਦੱਸ ਸਕਦੇ ਆ।
ਨਹੀਂ ਭਾਈ ਸਾਹਿਬ, ਫਿਰ ਤੁਸੀਂ ਵੀ ਦੱਸੋ ਨਾ, ਲੋਕ ਵੀ ਸੁਣਨਾ ਚਾਹੁੰਦੇ ਨੇ, ਉਹ ਤਾਕਤ ਕਿਹੜੀ ਹੈ ਜਿਹੜੀ?
ਦੇਖੋ, ਇਹ ਤਾਕਤ ਤਾਂ ਉਹ ਗਿਆਨੀ ਬਲਦੇਵ ਸਿੰਘ ਜਾਂ ਜਿਹੜੇ ਉਹਨਾਂ ਦੇ ਨਾਲ ਦੇ ਪੰਜ ਪਿਆਰੇ ਸਾਥੀ ਹੈ, ਉਹਨਾਂ ਦੀ ਹੈ, ਉਹਨਾਂ ਨੇ ਕਿਸੇ ਨੇ ਕੀਤੀ ਹੈ। ਇਸ ਤਰ੍ਹਾਂ ਥੋੜ੍ਹੀ ਵੀ ਆਪਾਂ ਇੱਕ ਐਡਾ ਵੱਡਾ ਕੌਮੀ ਮਸਲਾ ਹੋਵੇ ਤਾਂ ਉੱਥੇ ਬੈਠ ਕੇ ਆਪਾਂ ਲਿਆ, ਉਹਨਾਂ ਕੋਲੋਂ ਕਿਸੇ ਤੋਂ ਲੈਟਰ ਲਿਆ ਤੇ ਨਾਲ ਦੀ ਫੈਸਲਾ ਕਰਤਾ।
ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਹੀ ਕਿਉਂ ਤੁਸੀਂ ਟਾਰਗੇਟ ਕਹਿ ਰਹੇ ਹੋ, ਉਹਨਾਂ ਨੂੰ ਕਿਉਂ ਫਿਰ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਟਾਰਗੇਟ ਉਹਨਾਂ ਨੂੰ ਇਹ ਇੱਕ ਨਾ ਬੜੀ ਗੁੰਝਲਦਾਰ ਬੁਝਾਰਤ ਹੈ, ਇਹ ਅੱਜ ਤੋਂ ਨਹੀਂ ਕੀਤਾ ਜਾ ਰਿਹਾ, ਇਹ ਪਿਛਲੇ 10 ਤੋਂ 12 ਸਾਲ ਤਾਂ ਵੈਸੇ ਹੀ ਹੋ ਗਏ ਜਿਹੜਾ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਦੋਂ ਬੇਅਦਬੀਆਂ ਦਾ ਮਸਲਾ ਪੰਜਾਬ 'ਚ ਉੱਠਿਆ, ਉਸ ਸਮੇਂ ਇਹ ਤੋਂ ਬਾਅਦ ਉਹਨਾਂ ਨੂੰ ਇੱਕ ਸੌਖਾ ਸਾਧਨ ਲੱਭ ਗਿਆ ਕਿ ਇਹ ਰੌਲਾ ਜਿਹੜਾ ਪਿਆ, ਇਹ ਪੰਥ ਦੀ ਸਭ ਤੋਂ ਵੱਡੀ ਜਿਹੜੀ ਜਥੇਬੰਦੀ ਹੈ, ਕਿਉਂਕਿ ਸਾਨਾ ਪ੍ਰਮੁੱਖ ਹੈ ਪੰਥ, ਖਾਲਸਾ ਪੰਥ, ਤੇ ਇਹਦੀ ਜਿਹੜੀ ਨੁਮਾਇੰਦਾ ਜਥੇਬੰਦੀ ਹੈ ਨਾ ਪੰਥ ਦੀ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਇਹ ਮੈਂ ਨਹੀਂ ਕਹਿ ਰਿਹਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਤੀ ਜਿਹੜੀ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ। ਸਾਡੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਬਹੁਤ ਘਾਲਣਾ ਕਰਕੇ ਇਸ ਜਥੇਬੰਦੀ ਨੂੰ ਕੀਤਾ ਕਿ ਤਾਂ ਕਿ ਜਿਹੜੇ ਵੀ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਜਾਂ ਸ਼੍ਰੋਮਣੀ ਕਮੇਟੀ ਦੇ ਆਪਣੇ ਪ੍ਰੋਗਰਾਮ ਹੋਣਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਹੋਣਗੇ, ਉਹਨਾਂ ਸਾਰਿਆਂ ਨੂੰ ਲਾਗੂ ਕਰਨ ਵਾਸਤੇ ਇੱਕ ਜਥੇਬੰਦੀ ਬਕਾਇਦਾ ਚਾਹੀਦੀ ਹੈ ਜਿਹੜੀ ਸਮਾਜਿਕ ਤੌਰ 'ਤੇ ਸਿੱਖ ਪੰਥ ਦੀ ਅਗਵਾਈ ਕਰੇਗੀ। ਸਮਾਜਿਕ ਤੌਰ 'ਤੇ ਹਰ ਖੇਤਰ ਦੇ ਵਿੱਚ ਲੋੜ ਹੁੰਦੀ ਹੈ ਜਿੱਥੇ ਉੱਥੇ ਆਪਣੇ ਲੋਕਾਂ ਦੀ ਅਗਵਾਈ ਕਰਨ ਦੀ, ਬਕਾਇਦਾ ਤੌਰ 'ਤੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕਰਨਾ, ਆ ਜਿਹੜੇ ਬੇਅਦਬੀ ਦਾ ਰੌਲਾ ਪਿਆ, ਉਹਦੇ ਵਿੱਚ BJP ਦਾ ਸਾਥ ਛੱਡਣ ਦਾ ਕੋਈ ਕਾਰਨ ਬਣਨਾ, ਉਹਦੇ ਵਿੱਚ ਇਹੀ ਕਾਰਨ ਸੀ ਕਿ ਉਹਨਾਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਬਹੁਤ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ। ਅਤੇ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਵਿੱਚ ਇੱਕੋ ਲੀਡਰ ਆ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਬਹੁਤ ਪੋਟੈਂਸ਼ੀਅਲ ਵਾਲਾ ਬੰਦਾ, ਬਹੁਤ ਉਹਦੇ 'ਚ ਬੜਾ ਉਹਦੇ 'ਚ ਦਿਮਾਗ 'ਚ ਉਹਦੇ 'ਚ ਕਈ ਪਲੈਨਿੰਗਾਂ ਔਰ ਬਹੁਤ ਹਿੰਮਤ ਵਾਲਾ, ਅਤੇ ਉਹ ਬੰਦੇ ਨੂੰ ਕਮਜ਼ੋਰ ਕਰੋ, ਉਹਨੂੰ ਬਦਨਾਮ ਕਰਕੇ ਰੱਖੋ ਜਿੰਨਾ ਵੀ ਹੋ ਸਕਦਾ। ਤਾਂ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਨਤੀਜੇ ਤੁਸੀਂ ਦੇਖ ਹੀ ਰਹੇ ਆ ਕਿਉਂ ਹੈ ਇਹ, ਸਿਰਫ ਉਸ ਇੱਕ ਵੱਡੀ ਹਸਤੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਾਸਤੇ ਉਹਨਾਂ ਨੇ ਪਹਿਲਾਂ ਇਸ ਨੂੰ ਅਕਾਲੀ ਦਲ ਨੂੰ ਤੋੜਿਆ। ਸਾਡੇ ਕੁਛ ਜਿਹੜੇ ਸੱਜਣ ਹੈ ਉਹ ਵੱਖਰੇ ਹੋ ਕੇ ਗਏ, ਉੱਥੇ ਤਖਤ ਸਾਹਿਬ 'ਤੇ ਪੇਸ਼ ਹੋਏ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਇਕੱਠੇ ਪੇਸ਼ ਹੋਏ, ਸਾਰਿਆਂ ਨੇ ਮੰਨਿਆ ਕਿ ਅਸੀਂ ਨਾਲ ਸੀ, ਸਾਰਿਆਂ ਨੇ ਇਸ ਚੀਜ਼ ਨੂੰ ਮੰਨਿਆ। ਜਦੋਂ ਸਾਰੀ ਸੇਵਾ ਹੋ ਗਈ, ਉਸ ਤੋਂ ਬਾਅਦ ਉਹਨਾਂ ਨੇ ਆਪੋ ਆਪਣੇ ਰਾਹ ਵੱਖਰੇ ਕਰ ਲਏ। ਇੱਕ ਸਾਡੇ 'ਚ ਬੜਾ ਵੱਡਾ ਗਰੁੱਪ ਸੀ ਜਿਨ੍ਹਾਂ ਦਾ ਨਿਸ਼ਾਨਾ ਕੇਵਲ ਤੇ ਕੇਵਲ ਪੋਲੀਟੀਕਲ ਸੀ। ਉਹਨਾਂ ਨੇ ਕਿਹਾ ਵੀ ਇਹ ਤਾਂ ਇਲੈਕਸ਼ਨ ਜਿੱਤੀ ਨਹੀਂ ਜਾਣੀ, ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਨਾ ਇਸ ਗੱਲ ਦੀ ਸਮਰਥਨ ਮਿਲੇ, ਤੇ ਉਹਨਾਂ ਨੇ ਆਪਣਾ ਵੱਖਰਾ ਰਾਹ ਚੁਣ ਲਿਆ। ਲੇਕਿਨ ਉਦੋਂ ਵੱਧ ਦੋਸ਼ੀ ਬਾਕੀ ਵੀ ਨੇ, ਕਿਉਂਕਿ ਉਹਨਾਂ ਨੇ 17 ਦੀ ਇਲੈਕਸ਼ਨ ਵੀ ਲੜੀ, 22 ਦੀ ਇਲੈਕਸ਼ਨ ਵੀ ਲੜੀ, 24 ਦੀ ਇਲੈਕਸ਼ਨ ਵੀ ਲੜੀ, 19 ਦੀ ਇਲੈਕਸ਼ਨ ਵੀ ਲੜੀ, 4 ਇਲੈਕਸ਼ਨ ਲੰਘੀਆਂ। ਇਸ
ਭਾਈ ਸਾਹਿਬ, ਮੇਰਾ ਇੱਕ ਸਵਾਲ ਹੈ, ਕਿਉਂਕਿ ਜਿੱਦਾਂ ਅਸੀਂ 1 to 1 ਕਰ ਰਹੇ ਹਾਂ, ਇਸ ਦੇ ਵਿੱਚ ਤੁਸੀਂ ਜਿੱਦਾਂ ਮੈਨੂੰ ਜਵਾਬ ਦੇ ਰਹੇ ਹੋ ਮੇਰੇ ਸਵਾਲਾਂ ਦਾ, ਸ੍ਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਜਦੋਂ ਮੁੱਖ ਮੰਤਰੀ ਰਹੇ ਉਸ ਵੇਲੇ ਤਾਂ ਇਹ ਸਵਾਲ ਨਹੀਂ ਚੁੱਕੇ ਗਏ, ਉਸ ਵੇਲੇ ਅਜਿਹੀਆਂ ਘਟਨਾਵਾਂ ਨਹੀਂ ਹੋਈਆਂ, ਪਰ ਹੁਣ ਅਗਰ ਤਨਖਾਹੀਆ ਕਰਾਰ ਦਿੱਤਾ ਗਿਆ, ਤੁਸੀਂ ਆਖ ਰਹੇ ਹੋ ਕਿ ਇਹ ਨਿਸ਼ਾਨਾ ਤੁਸੀਂ ਭਾਜਪਾ ਤੇ ਕੇਂਦਰ ਸਰਕਾਰ ਵੱਲ ਕਹਿ ਰਹੇ ਹੋ, ਪਰ ਇਹ ਤਾਂ ਪੂਰੀ ਕੇਂਦਰ ਸਰਕਾਰ ਜਿਹੜੀ ਹੈ ਪੂਰਾ ਦੇਸ਼ ਚਲਾ ਰਹੀ ਹੈ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰੈਸ਼ਰ ਪਾ ਕੇ ਵੀ ਕਰਾ ਸਕਦੀ ਹੈ।
ਦੇਖੋ, ਉਹ ਦੇਸ਼ ਚਲਾ ਰਹੀ ਹੈ। ਇੱਕ ਗੱਲ ਤਾਂ ਤੁਸੀਂ ਮੰਨੋ ਨਾ, ਇੱਕ ਗੱਲ ਤੁਸੀਂ ਮੰਨੋ ਨਾ ਬਈ ਇਕੱਲੀ ਕੇਂਦਰ ਸਰਕਾਰ ਜੇ ਦੇਸ਼ ਚਲਾ ਰਹੀ ਹੈ ਤਾਂ ਪੰਜਾਬ ਵੀ ਤਾਂ ਚਲਾ ਰਹੀ ਹੈ।
ਬਿਹਾਰ ਤੋਂ ਹੀ ਕਿਉਂ?
ਪੰਜਾਬ ਦੀ ਸਰਕਾਰ ਦਾ ਕੇਂਦਰ ਦੇ ਹੱਥ ਰਲੇ ਹੋਏ ਆ। ਪੰਜਾਬ ਦੇ ਮਾਮਲੇ ਵਿੱਚ ਕੇਂਦਰ ਜਿਹੜੀ ਸਰਕਾਰ ਹੈ ਉਹ ਕੁਛ ਗੱਲਾਂ ਦੇ ਉੱਤੇ ਹਮੇਸ਼ਾ ਪਾਰਟੀਆਂ ਦੇ ਸਰਕਾਰਾਂ ਦੇ ਸਮਝੌਤੇ ਹੋ ਜਾਂਦੇ ਆ ਕਿ ਇਹਨਾਂ ਗੱਲਾਂ ਦੇ ਆਪਣਾ ਆਹ ਮੁੱਦਾ, ਕਿਉਂਕਿ ਉਹ ਸਾਰੇ ਚਾਹੁੰਦੇ। ਦੇਖੋ, ਸਰਦਾਰ ਬਿਕਰਮ ਸਿੰਘ ਮਜੀਠਾ, ਉਹਨੂੰ ਇਹਨਾਂ ਨੇ ਹੁਣ ਗ੍ਰਿਫਤਾਰ ਕਰ ਲਿਆ, ਜਿਹਦੇ ਬਾਰੇ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕੇਸ ਦਾ ਖਾਰਜ ਕਰਤਾ ਉਹਨਾਂ ਨੇ। ਉਸੇ ਕੇਸ 'ਚ ਦੁਬਾਰਾ FIR ਕਰਕੇ ਉਹੋ ਜਿਹੀਆਂ ਗੱਲਾਂ ਮਿਕਸ ਕਰਕੇ ਉਹਨੂੰ ਦੁਬਾਰਾ ਇਲੈਕਸ਼ਨ ਲੰਘਦੀ ਗਈ। ਜੇ ਫੜਨਾ ਸੀ ਤਾਂ ਉਹਨੂੰ ਇਲੈਕਸ਼ਨ 'ਚ ਹੀ ਕਿਉਂ ਆਉਣ ਦਿੱਤਾ ਗਿਆ? ਜੇ ਉਹ ਦੋਸ਼ੀ ਸੀ, ਉਹਨੂੰ ਇਲੈਕਸ਼ਨ 'ਚ ਕਿਉਂ ਆਉਣ ਦਿੱਤਾ ਗਿਆ? ਦੋਸ਼ੀ ਕਿਵੇਂ ਇਹਨਾਂ ਲੋਕਾਂ ਵਿੱਚ, ਪਬਲਿਕ ਦੇ ਵਿੱਚ ਇੱਕ ਕ੍ਰਿਮੀਨਲ ਬੰਦਾ ਕਿਵੇਂ ਜਦ ਤੁਰ ਫਿਰ ਸਕਦਾ? ਸਰਕਾਰ ਦੀ ਪਾਲਿਸੀ ਵੇਖੋ ਕੀ ਹੈ।
ਇਹ ਸਾਰਾ ਕੁਝ ਸਰਕਾਰਾਂ ਨੇ ਇੱਕ ਤੈਅ ਕੀਤਾ ਹੋਇਆ। ਫਿਰ ਰਾਤੋਂ ਰਾਤ FIR ਕੱਟਣੀ, ਤੜਕੇ FIR ਕੱਟ ਕੇ ਉਹਨੂੰ ਬੰਦੇ ਨੂੰ ਗ੍ਰਿਫਤਾਰ ਕਰ ਲੈਣਾ। ਇਹ ਕੋਈ ਹਿੰਦੁਸਤਾਨ ਦਾ ਕਾਨੂੰਨ ਜਾਂ ਕੋਈ ਇਹਦੇ ਕਾਨੂੰਨ ਵਾਲੀ ਗੱਲ ਹੀ ਕੋਈ ਨਹੀਂ ਰਹੀ। ਬਿਲਕੁਲ ਹੈਗੇਮਣੀ ਆ, ਬਿਲਕੁਲ ਇਹਦੇ ਵਿੱਚ ਬੜੀ ਵੱਡੀ ਸਾਜ਼ਿਸ਼ ਹੈ ਕਿ ਪਿਛਲੀ ਵਾਰ ਜਦੋਂ ਜਿੱਤੀ ਸੀ aam aadmi party, ਉਹਨਾਂ ਨੇ ਲੋਕਾਂ ਨੂੰ ਬੜੇ ਵੱਡੇ ਲਾਰੇ, ਬੜੇ ਵੱਡੇ ਉਹਨਾਂ ਨੇ ਨਾਅਰੇ, ਬੜੇ ਵੱਡੇ ਲੋਕਾਂ ਨੂੰ ਪ੍ਰਲੋਭਨ ਦੇ ਕੇ ਕਿ ਉਹਨਾਂ ਨੂੰ ਕਿ ਵੀ ਤੁਹਾਨੂੰ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ। ਉਹ ਲੋਕ ਅਸਲ ਪੂਰੇ ਸਤੇ ਪਏ ਆ। ਉਹਨਾਂ ਕੋਲ ਇੱਕੋ ਗੱਲ ਹੈ, ਆਹ ਜਿਹੜਾ ਬੇਅਦਬੀ ਦਾ ਕੇਸ ਆ ਨਾ, ਵੀ ਬੇਅਦਬੀ ਦਾ ਬਣ ਰਿਹਾ ਆਪਣਾ ਕਾਨੂੰਨ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਤੁਸੀਂ ਕੱਢ ਦਿਓ, ਰਿਕਾਰਡ ਦੀਆਂ ਗੱਲਾਂ, ਕੋਈ ਮੈਂ ਥੋੜ੍ਹੀ ਕਰ ਰਿਹਾ। ਇਹ ਉਹਨਾਂ ਨੇ ਉੱਥੇ ਉਦੋਂ ਬਣਾਇਆ ਸੀ, ਉਹਨਾਂ ਨੇ 295 AA ਇੱਕ ਕਾਨੂੰਨ ਬਣਾਇਆ ਸੀ, ਸਜ਼ਾ ਜਿਹੜੀ ਮੌਤ ਦੀ ਸਜ਼ਾ ਕਿ ਉਮਰ ਕੈਦ ਦੀ ਸਜ਼ਾ ਪ੍ਰੋਵੀਜ਼ਨ
ਬਣਾਇਆ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਉਸ ਵੇਲੇ ਅਮੈਂਡਮੈਂਟ ਕੀਤੀ ਸੀ।
ਕੀਤੀ ਸੀ, ਕਰਕੇ ਉਹਨੂੰ ਭੇਜਿਆ ਸੀ ਤੇ BJP ਦੀ ਸਰਕਾਰ ਸੀ, ਉਹਨਾਂ ਨੇ ਪਾਸ ਹੀ ਨਹੀਂ ਕੀਤਾ, ਉਹਨਾਂ ਨੇ ਪਾਸ ਨਹੀਂ ਕੀਤਾ, ਉਦੋਂ ਨਹੀਂ ਕੀਤਾ। ਹੁਣ ਇਹ ਭਗਵੰਤ ਮਾਨ ਲਿਆ ਰਿਹਾ ਕਾਨੂੰਨ, ਭਗਵੰਤ ਮਾਨ ਕਾਨੂੰਨ ਲਿਆ ਰਿਹਾ, ਕਿਉਂ ਲਿਆ ਰਿਹਾ ਤੁਸੀਂ ਸਮਝੋ। ਉਹਨਾਂ ਨੂੰ ਪਤਾ ਕਿ ਸਾਡਾ ਆਹ ਜਿਹੜੀ ਇਲੈਕਸ਼ਨ ਲੁਧਿਆਣੇ ਦੀ, ਇਹਨੂੰ ਤੁਸੀਂ ਇਲੈਕਸ਼ਨ ਨਾ ਮੰਨੋ, ਨਾ ਇਹਨੂੰ ਤੁਸੀਂ ਟਾਰਗੇਟ। ਇਹ ਤਾਂ ਪਤਾ ਸੀ ਲੋਕਾਂ ਨੂੰ ਕੋਈ 1.5 ਸਾਲ ਪਿਆ ਕੰਮ ਕੁਮ ਲੈਣੇ, ਚਾਰ ਲੈ ਲਾਂਗੇ। ਲੋਕਾਂ ਨੇ ਹਮੇਸ਼ਾ ਹੀ ਜਿਮਣੀ, ਆਮ ਮਸ਼ਹੂਰ ਗੱਲ ਹੈ ਕਿ ਜਿਮਣੀ ਹਮੇਸ਼ਾ ਸਰਕਾਰ ਦੀ ਹੁੰਦੀ ਆ।
ਅੱਛਾ, ਇਹ ਕੁਝ ਤਸਵੀਰਾਂ ਮੇਰੇ ਹੱਥ ਵੀ ਨੇ, ਤੁਹਾਡੇ ਹੱਥ ਵੀ ਨੇ। ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਜਿਹੜੀਆਂ ਤਸਵੀਰਾਂ ਨੇ, ਇਹ ਤਸਵੀਰਾਂ ਪਰਸ਼ੂਰਾਮ ਸਿੰਘ, ਇਹ ਤਸਵੀਰਾਂ ਵਾਇਰਲ ਬਹੁਤ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਇਹ ਕਿਵੇਂ ਦੇਖਦੇ ਹੋ ਇਹਨਾਂ ਨੂੰ?
ਦੇਖੋ, ਇਹ ਕੋਈ ਸ਼ੱਕ ਹੀ ਨਹੀਂ, ਮੈਂ ਤੁਹਾਨੂੰ ਕਹਿੰਦਾ ਸਾਰਾ ਕੁਝ ਮਿਕਸ ਅਪ ਹੈ। ਇਹ ਉਹ ਲੋਕ ਨੇ ਜਿਹੜੇ ਸਰਕਾਰ ਦੇ ਦੁਮਛੱਲੇ ਬਣੇ ਹੋਏ ਆ, ਤਖਤਾਂ ਉੱਤੇ ਉੱਥੇ ਗ੍ਰੰਥੀ ਲੱਗੇ ਆ ਪਟਨਾ ਸਾਹਿਬ ਦੇ ਤਖਤ 'ਤੇ, ਉੱਥੇ ਪਾਠ ਸਿੱਖ ਕੇ ਕਿਸੇ ਗਿਆਨੀ ਕੋਲੋਂ ਕੋਈ ਇੱਕ ਪਰਿਵਾਰ ਦਾ ਮੈਂਬਰ ਗ੍ਰੰਥੀ ਲੱਗ ਗਿਆ।
ਪਟਨਾ ਸਾਹਿਬ,
ਉਹ ਹੁਣ ਬੰਦੇ ਤਾਂ ਬੈਕਗ੍ਰਾਉਂਡ ਤਾਂ ਉਹਨਾਂ ਦੀ ਬਿਹਾਰ ਦੀ ਹੋਈ ਆ। ਉਹਨਾਂ ਦੇ ਆਹ ਦੇਖੋ ਤੁਸੀਂ ਅਮਰਜੀਤ ਸਿੰਘ ਹੈ, ਉਹਨਾਂ ਦੇ ਤੁਸੀਂ ਸਮੁੱਚੇ, ਮੈਂ ਤੁਹਾਨੂੰ ਦਿਖਾਉਂਦਾ, ਆਹ ਸਮੁੱਚੇ ਪਰਿਵਾਰ ਦੀ ਫੋਟੋ ਹੈ। ਹੁਣ ਦੇਖੋ ਵੀ ਅਸੀਂ ਤਾਂ ਇਹ ਕਹਿੰਦੇ ਆ ਕਿ ਜਿਹੜਾ ਪੂਰਾ ਪੰਜ ਪਿਆਰਾ ਜਾਂ ਤਖਤ ਦਾ ਕੋਈ ਜਥੇਦਾਰ ਹੈ, ਉਹ ਆਪ ਵੀ ਪੂਰਨ ਹੋਵੇ ਤਾਂ ਉਹਦਾ ਪਰਿਵਾਰ ਵੀ ਪੂਰਨ ਹੋਵੇ। ਜੋ ਪਰਿਵਾਰ ਉਹਦਾ ਪੂਰਾ ਨਹੀਂ ਤੇ ਉਹ ਪੰਜ ਪਿਆਰਿਆਂ ਵਿੱਚ ਸ਼ਾਮਲ ਹੋਣ ਦਾ ਹੱਕਦਾਰ ਨਹੀਂ ਰੱਖਦਾ।
ਕੇਸ ਨਹੀਂ ਰੱਖੇ ਹੋਏ ਆ
ਨਾ ਉਹਨਾਂ ਮੁੰਡਿਆਂ ਨੇ, ਬੱਚਿਆਂ ਨੇ ਕੇਸ ਨਹੀਂ ਰੱਖੇ, ਨਸ਼ੇ ਦਾ ਸੇਵਨ ਕਰਦੇ ਆ। ਬੱਚੇ ਵੇਖੋ ਮੁੰਡੇ ਉਹਨਾਂ ਦੇ, ਚੰਗੀ ਤਰ੍ਹਾਂ ਵੇਖੋ ਜੀ, ਕੈਮਰੇ 'ਚ ਦਿਖਾਓ। ਇਸ ਤੋਂ ਇਲਾਵਾ ਆਹ ਵੇਖੋ ਤੁਸੀਂ ਪਰਸ਼ੂਰਾਮ ਸਿੰਘ, ਇਹ ਵੀ ਇਸੇ ਤਰ੍ਹਾਂ ਇਹਨਾਂ ਦੇ ਮੁੰਡਿਆਂ ਦੀਆਂ ਇਤਰਾਜ਼ਯੋਗ ਫੋਟੋਆਂ ਵੀ ਜਿਹੜੀਆਂ ਉਹ ਵੀ ਆਈਆਂ ਬਹੁਤ ਜ਼ਿਆਦਾ। ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਫੋਟੋਆਂ। ਸੋ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਇੱਕ ਗੁਰਦਿਆਲ ਸਿੰਘ, ਜਿਹੜਾ ਸਾਰੀ ਮੈਂ ਸਮਝਦਾ ਹੁੰਦਾ ਕਿ ਜਿਹੜਾ ਸਾਰੀ ਕਹਾਣੀ ਘੁਮਾਉਂਦਾ ਉੱਥੇ ਬੈਠਾ, ਉਹ ਗੁਰਦਿਆਲ ਸਿੰਘ ਹੈ। ਉਹ ਗੁਰਦਿਆਲ ਸਿੰਘ ਉੱਥੇ ਜਿਹੜਾ ਵੀ ਜਥੇਦਾਰ ਅੱਗੇ ਲਾਇਆ, ਉਹਨੂੰ ਜੋ ਕੋਈ ਡਿਕਟੇਟ ਕਰਦਾ ਇਹ ਵਿਅਕਤੀ ਕਰਦਾ। ਤੇ ਇਹਦਾ ਵੀ ਪਰਿਵਾਰ ਤੁਸੀਂ ਵੇਖ ਲਓ, ਇਹਦਾ ਅਸਲੀ ਪਰਿਵਾਰ ਦਾ ਜਿਹੜਾ ਹੈਗਾ ਉਹ ਨਾ ਤਾਂ ਇਹਨੂੰ ਬਾਣੀ ਕੰਠ ਹੈ ਤੇ ਨਾ ਇਹਨੂੰ ਮਤਲਬ ਕਿ ਵੀ ਕੋਈ ਕੰਮ ਆਉਂਦਾ। ਇਹਦੇ ਬਾਰੇ ਰਿਪੋਰਟ ਵੀ ਇੱਥੇ ਸ਼ਿਕਾਇਤ ਵੀ ਆ ਚੁੱਕੀ ਅਕਾਲ ਤਖਤ।
ਇੱਕ ਵਾਰੀ ਸ਼ਿਕਾਇਤ ਹੋਈ ਸ਼੍ਰੀ ਅਕਾਲ ਤਖਤ ਸਾਹਿਬ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਿਕਾਇਤ ਵੀ।
ਉਸ ਵੇਲੇ ਕੋਈ ਕਾਰਵਾਈ ਨਹੀਂ ਹੋਈ ਫਿਰ?
ਕਾਰਵਾਈ ਕੀਤੀ, ਜਵਾਬ ਮੰਗਿਆ ਸੀ ਇਹਦੇ ਕੋਲੋਂ, ਇਹਨੇ ਦਿੱਤਾ ਨਹੀਂ ਜਵਾਬ। ਜੋ ਮੈਨੂੰ ਮੇਰੀ ਨੌਲੇਜ 'ਚ ਹੈ, ਇਹਨੇ ਜਵਾਬ ਨਹੀਂ ਦਿੱਤਾ, ਪੇਸ਼ ਨਹੀਂ ਹੋਇਆ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.